ਤਰਨ ਤਾਰਨ ਦੇ ਪੰਜਾਬ ਚਿਲਡਰਨ ਅਕੈਡਮੀ ਦੇ ਡਰਾਈਵਰਾਂ ਦਾ ਦੇਖ ਲਓ ਹਾਲ, ਚਲਾਨ ਤੋਂ ਬਚਣ ਲਈ ਬੱਚਿਆਂ ਨੂੰ ਉਤਾਰਿਆ ਸਕੂਲ ਤੋਂ 500 ਮੀਟਰ ਦੀ ਦੂਰੀ ਤੇ, ਬੱਚਿਆਂ ਨੂੰ ਸਕੂਲ ਵੱਲ ਤੁਰ ਕੇ ਆਉਣ ਨਾਲ ਕਰਨਾ ਪਿਆ ਭਾਰੀ ਮੁਸ਼ਕਲ ਦਾ ਸਾਹਮਣਾ। ਤਰਨ ਤਾਰਨ ਦੇ ਜਿਲ੍ਹਾ ਬਾਲ ਅਫਸਰ ਰਾਜੇਸ਼ ਕੁਮਾਰ ਨੇ ਕੀਤੀ ਚੈਕਿੰਗ ਦੌਰਾਨ ਵੈਨਾਂ ਦੇ ਡਰਾਈਵਰਾਂ ਦੇ ਕੱਟੇ ਚਲਾਨ।
ਬੱਚੇ, ਬੱਸ ਕਿੱਥੋਂ ਲਾ ਕੇ ਗਈ ਤੁਹਾਨੂੰ?
ਉਹ ਪਿੱਛੇ ਗਲੀ 'ਚ।
ਮਗਰ ਲਾ ਕੇ ਗਏ ਆ ਤੇ ਉੱਥੋਂ ਤੁਰ ਕੇ ਆਉਂਦੇ ਤੁਸੀਂ ਹੁਣ?
ਹਾਂ, ਹਾਂਜੀ।
ਡਰਾਈਵਰ ਨਾਲ ਨਹੀਂ ਆਇਆ? ਉੱਥੇ ਲਾ ਕੇ ਚੱਲ ਗਿਆ, ਭੱਜ ਗਿਆ।
ਹਾਂਜੀ।
ਠੀਕ ਹੈ, ਜਾਓ ਬੱਚੇ, ਜਾਓ। ਤੇ ਬੱਸ ਕਿੱਥੇ ਲਾ ਗਈ ਤੁਹਾਨੂੰ?
ਨਹੀਂ, ਸਾਰੇ ਬੱਚੇ ਕਿੱਧਰ ਚਲੇ ਆਏ?
ਉਹ ਪਿੱਛੇ ਅਰਜੀਤ ਸਿੰਘ, ਕਿਹੜੇ ਪਿੰਡੋਂ ਆਉਂਦੀ?
ਕਿੱਥੋਂ ਲਾਇਆ, ਕਿੱਥੇ ਲਾਤੇ ਤੁਹਾਨੂੰ?
ਕੀ ਨਾਮ ਆਉਂਦਾ?
ਹਰਜੀਤ।
ਹਰਜੀਤ ਸਿੰਘ ਹੈ ਨਾ? ਸੜਕ ਤੇ ਕੋਈ ਬੱਚੇ ਐਕਸੀਡੈਂਟ ਹੋ ਜਾਏ, ਕੌਣ ਜ਼ਿੰਮੇਵਾਰ ਹੈ?
ਸਰ, ਤੁਸੀਂ ਬੱਚੇ ਸਕੂਲ ਤੋਂ ਪਛਾਣ ਲਾਉਂਦੇ ਜੇ ਤੇ ਕੌਣ ਜ਼ਿੰਮੇਵਾਰ ਆ? ਬੋਲਦੇ ਨਹੀਂ।
ਆਓ ਛੱਡ ਲੈ, ਗੱਡੀ ਲੈ ਗਿਆ ਤੇਰੀ ਗੱਡੀ।
ਬੱਚਿਆਂ ਦਾ ਕੋਈ ਬੱਚਿਆਂ ਦਾ
ਯਾਦ ਨਹੀਂ ਦੱਸਣ ਦੀ।
ਨਹੀਂ ਨਹੀਂ ਸਰ, ਤੁਸੀਂ ਸਕੂਲ ਦੇ ਪਿੱਛੇ ਲਾਉਂਦੇ ਜੇ ਬੱਚੇ, ਕੌਣ ਜ਼ਿੰਮੇਵਾਰ ਹੈ?
ਮੀਟਰ ਪਿੱਛੇ ਲਾਇਆ ਉਹਨਾਂ ਨੂੰ ਬੱਚਿਆਂ ਨੂੰ। ਕੌਣ ਜ਼ਿੰਮੇਵਾਰ ਹੈ ਇਹਦੇ ਵਿੱਚ, ਸਕੂਲ ਪ੍ਰਸ਼ਾਸਨ ਜਾਂ ਤੁਸੀਂ?
ਟਾਈਮ ਦੇ ਕੇ ਗਿਆ ਸੀ ਨਾ ਤੁਹਾਨੂੰ ਛੁੱਟੀਆਂ ਦਾ, ਉਸ ਤੋਂ ਬਾਅਦ ਸਹੀ ਕਰਨ ਨੂੰ ਕਹਿ ਕੇ ਗਿਆ ਸੀ ਨਾ। ਆਹ ਭਾਜੀ ਸੀਗੇ, ਸਾਰੇ ਹੀ ਸੀਗੇ, ਤਕਰੀਬਨ ਸ਼ਕਲਾਂ ਯਾਦ ਆ ਰਹੀਆਂ ਮੈਨੂੰ।
ਸਾਰੇ ਬੰਦੇ ਆ, ਸਾਰਿਆਂ ਨੇ।
ਦਿੱਤਾ ਸੀ ਨਾ, ਦਿੱਤਾ ਸੀ ਨਾ ਮੈਂ ਜੂਨ ਦਾ ਟਾਈਮ, ਕੀ ਹੋਇਆ ਫਿਰ ਅੱਜ?
ਸਾਰੇ ਪਿਛਲੇ ਮਹੀਨੇ
ਉਦੋਂ ਮੈਂ ਕੀ ਕਹਿ ਕੇ ਗਿਆ ਸੀਗਾ? ਮੈਂ ਜਦੋਂ ਆਉਂਗਾ ਫਿਰ ਮੈਂ ਇੰਪਾਊਂਡ ਕਰੂੰਗਾ। ਅੱਜ ਮੈਂ ਗੱਡੀਆਂ ਇੰਪਾਊਂਡ ਕਰੂੰਗਾ।
ਇਹਨਾਂ ਨੂੰ ਫੇਰ ਕਹਿ ਕੇ ਗਏ ਪਹਿਲੇ ਮੈਂ ਚਲਾਨ ਕੱਢ ਕੇ ਪੇਪਰ।
ਮੇਰੇ ਆਉਣ ਤੋਂ ਬਾਅਦ ਮੈਨੂੰ ਟਾਈਮ ਨਹੀਂ ਮਿਲਿਆ, ਮੈਂ ਨਹੀਂ ਆ ਪਾਇਆ, ਸੌਰੀ। ਪਰ ਫਿਰ ਵੀ ਤੁਹਾਡੇ ਚਲਾਨ ਕੱਟੇ ਗਏ, ਫਿਰ ਵੀ ਉਸ ਤੋਂ ਬਾਅਦ ਤੁਸੀਂ ਆਹੀ ਕੰਮ ਕਰ ਰਹੇ ਹੋ।
ਸਾਰੇ ਇਕੱਠੇ ਕਰਕੇ ਚਲਾਨ ਕੱਟ ਕੇ
20 ਵਾਰ ਇਹ ਸਮਝਾ ਗਏ, 20 ਵਾਰ ਮੈਂ ਸਮਝਾ ਗਿਆ, ਪਰ ਹੁਣ ਅੱਜ ਤਾਂ ਨਹੀਂ ਮੈਂ ਬਖਸ਼ਣਾ, ਅੱਜ ਤਾਂ ਮਾਫੀ ਦਾ ਕੋਈ ਮਤਲਬ ਨਹੀਂ। ਪਿੱਛੇ ਉਹ ਸੜਕ ਤੇ ਤੁਸੀਂ ਬੱਚੇ ਤਾਂ ਨਹੀਂ ਆ, ਦੇਖੋ ਸ਼ਕਲ ਕਰੋ।
ਬੱਚੇ ਪਿੱਛੇ।
ਇਹਨਾਂ 'ਚ ਤੁਹਾਡਾ ਕੋਈ ਬੱਚਾ ਆਂਦਾ ਹੋਵੇ, ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਹੋ ਜਾਏ ਉਹਦੇ ਨਾਲ, ਫੇਰ?
ਕਿਉਂ ਨਹੀਂ ਸੱਦੇ, ਕਿਉਂ ਨਹੀਂ ਸਕੂਲ ਜਾਂਦੇ ਬੱਚੇ ਹੁਣ?
ਕਿਉਂ ਤੋਂ ਚੋਰ ਤੇ ਫਿਰ ਤੁਸੀਂ ਆਪ ਬੰਦੇ ਕਿਉਂ ਬੱਚੇ ਪਿੱਛੇ ਤਾਰ ਇੱਥੇ ਆਈ ਹੋ ਇੱਥੇ?
ਨਹੀਂ, ਉਹ ਡਰਾਈਵਰ ਦੀ ਜ਼ਿੰਮੇਵਾਰੀ ਹੈ ਨਾ ਜੇ।
ਹਾਂਜੀ ਹਾਂਜੀ।
ਵੀਰ ਜੀ, ਮੰਨ ਲਓ ਬੱਚੇ ਨੂੰ ਕੁਛ ਹੋ ਜਾਏ, ਪਿੱਛੇ ਕਹੋ ਫਿਰ ਜ਼ਿੰਮੇਵਾਰੀ ਡਰਾਈਵਰ ਦੀ ਆ ਨਾ।
ਅਸੀਂ ਕਰਨਾ।
ਹਾਂਜੀ ਸਰ, ਜਿਹੜੇ ਅੱਜ ਚੈਕਿੰਗ ਕੀਤੀ ਗਈ ਹੈ ਜਿਹੜੇ ਸਕੂਲ ਦੀ, ਤੇ ਕਿੰਨੇ ਚਲਾਨ ਕੱਟੇ ਗਏ ਆ ਤੇ ਕਿੰਨੇ ਬੌਂਡ ਕੀਤੇ ਗਏ?
ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਸੀਂ ਦੇਖਿਆ ਉਹ ਪਿੱਛੇ ਬੋੜੀ ਚੌਂਕ ਦੇ ਅੰਦਰ ਅਤੇ ਮਾਝਾ ਸਕੂਲ ਦੇ ਮੂਹਰੇ ਅਸੀਂ ਚੈਕਿੰਗ ਕੀਤੀ ਸੀ ਤੇ ਚੈਕਿੰਗ ਦੇ ਦੌਰਾਨ ਕਾਫੀ ਬੱਸਾਂ ਅਸੀਂ ਇੰਪਾਊਂਡ ਵੀ ਕੀਤੀਆਂ ਤੇ ਈ ਰਿਕਸ਼ਾ ਤਾਂ ਬਿਲਕੁਲ ਹੀ ਬੰਦ ਕਰੇ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਆਈਏਐਸ ਜੀ ਦੇ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਈ ਰਿਕਸ਼ਾ ਤਾਂ ਅਸੀਂ ਬੰਦ ਕਰਨੇ ਕਰਨੇ ਹੈਗੇ ਤੇ ਜਿਹੜੀ ਹੋਰ ਗੱਡੀਆਂ ਦੀ ਕਮੀਆਂ ਪਾਈਆਂ ਗਈਆਂ ਹੈਗੀਆਂ, ਅਸੀਂ ਉਹਨਾਂ ਨੂੰ ਚਲਾਨ ਪਲੱਸ ਇੰਪਾਊਂਡ ਵੀ ਕਰਵਾਉਣਾ ਹੈਗਾ ਤੇ ਜਿਹੜੇ ਸਕੂਲ ਪ੍ਰਿੰਸੀਪਲ ਇਹਨਾਂ ਚੀਜ਼ਾਂ ਤੋਂ ਕੰਪਲੀਟ ਨਹੀਂ ਕਰਵਾਉਂਦੇ ਤੇ ਉਹਨਾਂ ਤੇ ਕਾਰਵਾਈ ਵੀ ਕਰਨੀ ਹੈਗੀ ਹੈ। ਅੱਜ ਦੀ ਕੜੀ, ਇਸੀ ਕੜੀ ਦੇ ਅੰਦਰ ਅਸੀਂ ਹੁਣ ਅੱਜ ਆਏ ਹੈਗੇ ਆ ਪੰਜਾਬ ਚਿਲਡਰਨ ਅਕੈਡਮੀ ਤਰਨ ਤਾਰਨ ਵਿਖੇ। ਸਾਨੂੰ ਬਾਰ-ਬਾਰ ਕੰਪਲੇਂਟਾਂ ਇਸ ਸਕੂਲ ਦੀਆਂ ਬਹੁਤ ਆ ਰਹੀਆਂ ਕਿ ਵੀ ਜਿੰਨਾ ਇਹ ਉੱਚਾ ਸਕੂਲ ਹੈਗਾ, ਉਨੀ ਇਹਨਾਂ ਦੀ ਮਾੜੀ ਹਾਲਾਤ ਹੈਗੇ ਆ। ਜਿਵੇਂ ਹੁਣ ਤੁਸੀਂ ਅੱਜ ਦੇਖਿਆ ਉਹ ਗੱਡੀਆਂ ਦੇ ਅੰਦਰ ਕਈਆਂ ਦੇ ਕਾਗਜ਼ ਨਹੀਂ ਪੂਰੇ ਹੈਗੇ ਆ। ਔਰ ਸਭ ਤੋਂ ਵੱਡੀ ਨਲਾਇਕੀ ਇਹ ਹੈ ਜੀ, ਜੇ ਪ੍ਰਿੰਸੀਪਲ ਨਹੀਂ ਦੇਖ ਰਹੇ ਹੈਗੇ ਆ, ਸਾਡੀ ਅੱਜ ਟੀਮ ਆਈ ਹੈ ਤੇ 1 ਕਿਲੋਮੀਟਰ ਪਿੱਛੇ ਹੀ ਬੱਚਿਆਂ ਨੂੰ ਲਾਹ ਲਾ ਕੇ ਆਈ ਜਾਂਦੇ ਹੈਗੇ ਡਰਾਈਵਰ। ਅਸੀਂ ਉਹਨਾਂ ਗੱਡੀਆਂ ਨੂੰ ਸਾਰਿਆਂ ਨੂੰ ਰਿਕਵਰ ਕਰ ਲਿਆ ਹੈਗਾ ਤੇ ਉਹਨਾਂ ਦੇ ਅੱਜ ਅਸੀਂ ਇੰਪਾਊਂਡ ਕਰਤੇ ਜਿਹੜੇ 1 ਕਿਲੋਮੀਟਰ ਪਿੱਛੇ, ਪਲੱਸ ਉਹਨਾਂ ਦੇ ਅਸੀਂ ਹੁਣ ਅੱਜ FIR ਹੋਰ ਦਰਜ ਕਰਾਵਾਂਗੇ।
ਸਰ, ਕਈ ਗੱਡੀਆਂ ਵਾਲੇ ਬੱਚਿਆਂ ਨੂੰ ਲਾ ਕੇ ਭੱਜ ਵੀ ਗਏ ਆ ਸਰ।
ਜਿਹੜੇ ਗੱਡੀਆਂ ਨੂੰ ਭੱਜ ਕੇ ਹੈਗੇ ਨਾ, ਅੱਜ ਉਹਨਾਂ ਇਹਨਾਂ ਡਰਾਈਵਰਾਂ ਨੇ ਹੀ ਦੱਸਣਾ ਹੈਗਾ ਵੀ ਉਹ ਕਿਹੜੇ ਕਿਹੜੇ ਬੰਦੇ ਆ ਜਿਹੜੇ ਪਿੱਛੋਂ ਲੈ ਕੇ ਭੱਜ ਗਏ ਹੈਗੇ, ਕਿਉਂਕਿ ਇਹਨਾਂ ਕੋਲ ਰਿਕਾਰਡ ਹੁੰਦਾ ਹੈਗਾ। ਸਕੂਲ ਕੋਲ ਵੀ ਰਿਕਾਰਡ ਹੋਣਾ ਜ਼ਰੂਰੀ ਹੈਗਾ ਜਿਹੜੇ ਬੱਚੇ ਲੈ ਕੇ ਆ ਰਹੀ ਹੈਗੀ ਆ। ਜੇ ਰਿਕਾਰਡ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਦੇ ਉੱਤੇ ਵੀ ਇਸ ਚੀਜ਼ ਦੀ ਕਾਰਵਾਈ ਹੁੰਦੀ ਹੈ।
ਸਰ, ਪ੍ਰਿੰਸੀਪਲ
ਆਪਾਂ ਹੁਣੀ ਅਸੀਂ ਬਸ ਪ੍ਰਿੰਸੀਪਲ ਨੂੰ ਮੈਂ ਮਿਲਣ ਜਾ ਰਿਹਾ ਹੈਗਾ, ਉਸ ਤੋਂ ਬਾਅਦ ਤੁਸੀਂ ਦੇਖੋਗੇ ਵੀ ਅਸੀਂ ਕੀ ਗੱਲਬਾਤ ਹੁੰਦੀ ਹੈ ਨਾ।
ਹਾਂਜੀ ਸਰ, ਅੱਜ PCR school ਦੇ ਬਾਹਰ ਲਾਇਆ ਹੋਇਆ ਤੁਸੀਂ ਅੱਜ ਨਾਕਾ, ਕਿੰਨੀਆਂ ਕੁ ਗੱਡੀਆਂ ਬੌਂਡ ਕੀਤੀਆਂ ਜਾਂ ਚਲਾਨ ਕੱਟੇ ਗਏ?
ਮਾਨਯੋਗ ਡੀਸੀ ਸਾਹਿਬ,
ਇਹ ਵੀ ਦੱਸੋ ਨਾ, 1 ਕਿਲੋਮੀਟਰ ਪਿੱਛੇ ਚੜ੍ਹ ਗਿਆ ਮੈਂ ਬੱਚਿਆਂ ਨੂੰ।
ਹੁਕਮਾਂ ਨਾਲ ਜਿਹੜੀ ਆ ਲਗਾਤਾਰ ਜਿਹੜੀ ਆ ਚੈਕਿੰਗ ਜਿਹੜੀ ਚੱਲ ਰਹੀ ਹੈ ਸਕੂਲਾਂ ਦੀ। ਅੱਜ ਸਾਡੇ ਨਾਲ ਡੀਸੀ ਆਫਿਸ ਤੋਂ, ਬਾਲ ਸੁਰੱਖਿਆ ਵਿਭਾਗ ਤੋਂ ਜਿਹੜੀ ਟੀਮ ਪਹੁੰਚੀ ਹੈ। ਟੀਸੀ ਸਕੂਲ ਦੀ ਜਿਹੜੀ ਅੱਜ ਗੱਡੀਆਂ ਦੀ ਚੈਕਿੰਗ ਜਿਹੜੀ ਅੱਜ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਤਿੰਨ ਈ ਰਿਕਸ਼ੇ ਅਸੀਂ ਇੰਪਾਊਂਡ ਕੀਤੇ ਆ, ਇੱਕ ਮੈਜਿਕ ਗੱਡੀ ਬੰਦ ਕੀਤੀ ਆ ਤੇ 15 ਚਲਾਨ ਕੀਤੇ।
ਹੁਣ ਤੱਕ ਤਾਂ ਮੈਂ ਗੱਡੀ ਬੰਦ ਕੀਤੀ, ਹੁਣ ਮੈਂ ਇੱਕ FIR ਹੋਰ।